ਤੇ ਖੰਨਾ ਦੇ ਨਾਮਵਰ ਸਕੂਲ ਦੇ ਵਿੱਚ ਬੱਚਿਆਂ ਦੇ ਸਾਲਾਨਾ ਫੰਕਸ਼ਨ ਆਯੋਜਿਤ ਕਰਵਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਸ਼ਿਰਕਤ ਕੀਤੀ, ਜਿਨ੍ਹਾਂ ਨੇ ਇਸ ਸਕੂਲ ਦੀ ਜੰਮ ਕੇ ਤਾਰੀਫ ਕਰਦਿਆਂ ਕਿਹਾ ਕਿ ਇਹ ਸਕੂਲ ਕਾਫੀ ਨਾਮਵਰ ਹੈ ਅਤੇ ਪੁਰਾਣਾ ਸਕੂਲ ਹੈ, ਜਿਸ ਦੇ ਵਿੱਚ ਅਨੇਕਾਂ ਹੀ ਬੱਚੇ ਪੜ੍ਹ ਲਿਖ ਕੇ ਵੱਡੀਆਂ ਪਦਵੀਆਂ ਤੇ ਪਹੁੰਚ ਵੀ ਚੁੱਕੇ ਨੇ। ਉਹਨਾਂ ਕਿਹਾ ਕਿ ਮੈਨੂੰ ਅੱਜ ਇਸ ਸਕੂਲ ਦੇ ਵਿੱਚ ਸਾਲਾਨਾ ਫੰਕਸ਼ਨ 'ਚ ਪੁੱਜਣ ਦਾ ਮੌਕਾ ਮਿਲਿਆ ਅਤੇ ਨਾਲ ਹੀ ਇਸ ਸਕੂਲ ਦੇ ਸਟਾਫ ਦਾ ਉਹਨਾਂ ਨੇ ਕਿਹਾ ਕਿ ਬਹੁਤ ਹੀ ਇਹ ਸਟਾਫ ਮਿਹਨਤੀ ਅਤੇ ਤਜਰਬੇਕਾਰ ਹੈ। ਸਕੂਲ ਦੇ ਬੱਚਿਆਂ ਦੇ ਵੱਲੋਂ ਵੀ ਆਪਣੀ ਸਟੇਜ ਪਰਫਾਰਮੈਂਸ ਦਿਖਾਈ ਗਈ, ਜਿਸ ਦੀ ਮੰਤਰੀ ਸੌਂਦ ਦੇ ਵੱਲੋਂ ਪ੍ਰਸ਼ੰਸਾ ਕੀਤੀ ਗਈ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ, ਸੋਸ਼ਲ ਮੀਡੀਆ ਦੇ ਸਾਰੇ ਪਲੇਟਫਾਰਮਸ ਦਾ ਤਹਿ ਦਿਲ ਦੀ ਗਹਿਰਾਈ ਤੋਂ ਉਰੇ ਪਹੁੰਚਣ ਤੇ ਸ਼ਲਾਘਾ ਕਰਦਾ, ਧੰਨਵਾਦ ਕਰਦਾ। ਤੁਸੀਂ ਅੱਜ ਸਾਡੇ ਖੰਨੇ ਦੇ ਸਭ ਤੋਂ ਸੋਹਣੇ ਤੇ ਐਸਟੀਮਡ ਇੰਸਟੀਟਿਊਟ ਲਾਲਾ ਸਰਕਾਰੂ ਮੱਲ ਸਰਵ ਹਿਤਕਾਰੀ ਵਿੱਦਿਆ ਮੰਦਰ ਤੇ ਪੰਡਿਤ ਰਮੇਸ਼ ਚੰਦਰ ਵਸ਼ਿਸ਼ਟ ਸਰਵ ਹਿਤਕਾਰੀ ਵਿੱਦਿਆ ਮੰਦਰ ਦੇ ਅੱਜ ਜੋ ਕੈਂਪਸ ਦੇ ਵਿੱਚ ਕਵਰੇਜ ਕਰਨ ਲਈ ਆਏ ਹੋ, ਤੁਹਾਨੂੰ ਜੀ ਆਇਆਂ ਨੂੰ। ਅੱਜ ਐਨੂਅਲ ਫੰਕਸ਼ਨ ਹੈ ਉਰੇ ਔਰ ਸਾਡਾ ਇਹ ਜਿਹੜਾ ਇੰਸਟੀਟਿਊਟ ਹੈ, ਇਹ ਇੰਸਟੀਟਿਊਟ ਹੈ ਜਿਹੜਾ ਖੰਨਾ ਐਜੂਕੇਸ਼ਨ ਸੁਸਾਇਟੀ ਦੇ ਅੰਡਰ ਸਾਡੇ ਦੋ ਇੰਸਟੀਟਿਊਟ ਚੱਲ ਰਹੇ ਨੇ, ਜਿਹੜੇ ਬਹੁਤ ਹੀ ਅੱਛਾ ਤੇ ਸੁਚੱਜਾ ਪਰਫਾਰਮ ਕਰ ਰਹੇ ਨੇ। ਔਰ ਇਹਦੀ ਇਸ ਸਾਰੇ ਜਿਹੜੀ ਖੰਨਾ ਐਜੂਕੇਸ਼ਨ ਸੁਸਾਇਟੀ ਹੈ, ਇਹਦੀ ਜਿਹੜੀ ਮੈਨੇਜਮੈਂਟ ਹੈ, ਉਹਦੀ ਜਿੰਨੇ ਸ਼ਬਦਾਂ ਦੇ ਵਿੱਚ ਸ਼ਲਾਘਾ ਕੀਤੀ ਜਾਵੇ ਓਨੀ ਥੋੜ੍ਹੀ। ਔਰ ਕਿਉਂਕਿ ਇਹਨਾਂ ਦੀ ਮਿਹਨਤ ਸਦਕਾ ਹੀ ਇਹ ਇੰਸਟੀਟਿਊਟ ਹੈ ਜਿਹੜਾ ਜਿਸ ਦਿਨ ਤੋਂ ਸ਼ੁਰੂ ਹੋਇਆ, ਅੱਜ ਉਰੇ ਹਜ਼ਾਰਾਂ ਹੀ ਬੱਚਾ ਪੜ੍ਹ ਕੇ ਕੋਈ IPS, ਕੋਈ IAS, ਕੋਈ ਡਾਕਟਰ, ਕੋਈ CA, ਕੋਈ ਵਕੀਲ, ਐਡਵੋਕੇਟ ਬਣਿਆ ਔਰ ਬੜਾ ਨਾਮ ਕਮਾਇਆ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਬਹੁਤ ਵੱਡਾ ਨਾਮ ਕਮਾਇਆ ਇਹਨਾਂ ਉਰੇ ਦੇ ਪੜ੍ਹੇ ਬੱਚਿਆਂ ਨੇ। ਅੱਜ ਵੀ ਜਿਹੜੇ ਬੱਚੇ ਉਰੇ ਪੜ੍ਹਦੇ ਨੇ, ਤੁਸੀਂ ਕਦੇ ਇਹਨਾਂ ਬੱਚਿਆਂ ਦੇ ਨਾਲ ਗੱਲ ਕਰਕੇ ਦੇਖਿਓ, ਇਹਨਾਂ ਦਾ ਕੌਨਫੀਡੈਂਸ ਲੈਵਲ ਦੇਖਿਓ ਛੋਟੇ ਛੋਟੇ ਬੱਚਿਆਂ ਦਾ, ਤੁਹਾਨੂੰ ਆਪ ਮਹਿਸੂਸ ਹੋਊਗਾ ਕਿ ਉਰੇ ਦੀ ਜਿਹੜਾ ਐਜੂਕੇਸ਼ਨ ਦਾ ਸਿਸਟਮ ਹੈ ਕਿੰਨਾ ਵਧੀਆ ਤੇ ਕਿੰਨਾ ਅੱਛਾ ਚੱਲਦਾ। ਸੋ ਮੈਂ ਜਿੱਥੇ ਅੱਜ ਉਰੇ ਪਹੁੰਚੇ ਹਾਂ ਆਪਣਾ, ਕਿਉਂਕਿ ਮੈਂ ਖੰਨਾ ਦਾ ਜੰਮਪਲ ਹੋਣ ਦੇ ਨਾਤੇ, ਕਿਉਂਕਿ ਇਹ ਮੇਰਾ ਆਪਣਾ ਪਰਿਵਾਰ ਹੈ, ਮੈਨੂੰ ਐਦਾਂ ਮਹਿਸੂਸ ਹੁੰਦਾ ਵੀ ਖੰਨੇ ਦੇ ਇੰਸਟੀਟਿਊਟ, ਖੰਨੇ ਦੇ ਸਾਡੇ ਬਜ਼ੁਰਗ, ਸਾਡੇ ਜਿਨ੍ਹਾਂ ਦੇ ਸਿਰ 'ਤੇ ਇੰਸਟੀਟਿਊਟ ਚੱਲਦੇ ਨੇ, ਵੀ ਜਿਵੇਂ ਮੇਰੇ ਪਿਓਆਂ ਦਾਦਿਆਂ ਵਰਗੇ ਹੁੰਦੇ ਨੇ, ਮੈਨੂੰ ਐਦਾਂ ਮਹਿਸੂਸ ਹੁੰਦਾ। ਸੋ ਮੈਂ ਅੱਜ ਉਰੇ ਪਹੁੰਚ ਕੇ ਆਪਣੇ ਆਪ ਦੇ ਵਿੱਚ ਬੜਾ ਮਾਣ ਮਹਿਸੂਸ ਕਰ ਰਿਹਾ। ਮੈਂ ਕੋਈ ਉਰੇ ਚੀਫ ਗੈਸਟ ਬਣ ਕੇ ਨਹੀਂ ਆਇਆ, ਮੈਂ ਉਰੇ ਇੱਕ ਪਰਿਵਾਰ ਦਾ ਮੈਂਬਰ ਬਣ ਕੇ ਆਇਆ। ਸੋ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ। ਮੈਂ ਉਰੋਂ ਤਾਰੀਫ ਕਰਨੀ ਚਾਹੂੰਗਾ ਜਿਹੜੇ ਸਾਡੇ ਜਿੰਨੇ ਵੀ ਡਿਗਨੇਟਰੀਜ਼ ਨੇ, ਜਿਹਦੇ 'ਚ ਸ਼੍ਰੀ ਸੰਸਾਰ ਚੰਦ ਜੀ ਪੈਟਰਨ ਇਨ ਚੀਫ, ਸ਼੍ਰੀ ਰਜੇਸ਼ ਕੁਮਾਰ ਸਾਹਨੇਵਾਲੀਆ ਜੀ ਪੈਟਰਨ, ਸ਼੍ਰੀ ਦੇਵਕ੍ਰਿਸ਼ਨ ਢੰਡ ਜੀ ਪ੍ਰੈਜ਼ੀਡੈਂਟ ਸਾਹਿਬ ਮੇਰੇ ਨਾਲ ਖੜ੍ਹੇ ਨੇ, ਸ਼੍ਰੀ ਰਮੇਸ਼ ਗੁਪਤਾ ਜੀ ਵਾਈਸ ਪ੍ਰੈਜ਼ੀਡੈਂਟ ਸਾਹਿਬ, ਸ਼੍ਰੀ ਵਿਨੋਦ ਕੁਮਾਰ ਜੀ ਸਾਡੇ ਜਨਰਲ ਸਕੱਤਰ ਨੇ, ਸ਼੍ਰੀ ਪਰਮਜੀਤ ਸਿੰਘ ਜੀ ਮੈਨੇਜਰ ਨੇ, ਸ਼੍ਰੀ ਸੰਦੀਪ ਕੁਮਾਰ ਜੀ ਮੈਨੇਜਰ ਨੇ, ਸ਼੍ਰੀ ਓਮ ਪ੍ਰਕਾਸ਼ ਸਚਦੇਵਾ ਜੀ ਫਾਰਮਰ ਪ੍ਰੈਜ਼ੀਡੈਂਟ ਨੇ, ਸ਼੍ਰੀ ਵਿਨੋਦ ਵਸ਼ਿਸ਼ਟ ਜੀ ਫਾਰਮਰ ਪ੍ਰੈਜ਼ੀਡੈਂਟ ਨੇ, ਸ਼੍ਰੀ ਅਸ਼ੋਕ ਕੁਮਾਰ ਵਿਜ ਜੀ ਮੈਂਬਰ, ਸ਼੍ਰੀ ਗੁਰਦਿਆਲ ਸਿੰਘ ਜੀ ਮੈਂਬਰ, ਸ਼੍ਰੀ ਪ੍ਰਿਆ ਦਰਸ਼ਨ ਜੀ ਮੈਂਬਰ, ਸ਼੍ਰੀ ਰਜੇਸ਼ ਕੁਮਾਰ ਡਾਲੀ ਜੀ ਮੈਂਬਰ, ਸ਼੍ਰੀ ਸੰਜੇ ਗੁਪਤਾ ਜੀ ਮੈਂਬਰ, ਮਿਸਿਸ ਸੁਨੀਤਾ ਲਾਂਬਾ ਜੀ ਮੈਂਬਰ, ਸ਼੍ਰੀ ਵਿਨੇ ਗੁਪਤਾ ਜੀ ਮੈਂਬਰ, ਮਿਸਿਸ ਬਬਲੀ ਤਿਵਾੜੀ ਜੀ ਮੈਂਬਰ, ਸ਼੍ਰੀ ਪ੍ਰਵੀਨ ਕੁਮਾਰ ਵਿਜੇਸ਼ਵਰ ਜੀ ਮੈਂਬਰ, ਸ਼੍ਰੀ ਨਿਰਵਿਕਾਰ ਛਾਬੜਾ ਜੀ ਮੈਂਬਰ, ਸ਼੍ਰੀ ਆਦਰਸ਼ ਸੂਦ ਜੀ ਮੈਂਬਰ। ਇਹ ਟੋਟਲ ਜਿਹੜੀ 20 ਜਿਹੜੇ ਸਾਡੇ ਉਰੇ ਦੇ ਡਿਗਨੇਟਰੀਜ਼ ਨੇ, ਜਿਨ੍ਹਾਂ ਦੀ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਇਸ ਪੂਰੀ ਸੁਸਾਇਟੀ ਨੂੰ। ਪਹਿਲਾਂ ਤਾਂ ਇਹਨਾਂ ਨੇ ਕਿਸੇ ਟਾਈਮ ਦੇ ਵਿੱਚ ਬਜ਼ੁਰਗਾਂ ਨੇ ਸਾਡਿਆਂ ਨੇ ਰਜਿਸਟਰ ਕਰਵਾ ਕੇ ਇਹ ਇੱਕ ਇੱਕ ਤਿਲ ਤਿਲ ਫੁੱਲ ਫੁੱਲ ਇਕੱਠਾ ਕਰਕੇ, ਬਹੁਤ ਮਿਹਨਤ ਕਰਕੇ, ਦਿਨ ਰਾਤ ਇੱਕ ਕਰਕੇ ਇੰਸਟੀਟਿਊਟ ਤਿਆਰ ਕੀਤੇ ਨੇ। ਇਸ ਇੰਸਟੀਟਿਊਟ ਦੇ ਵਿੱਚ ਜੇ ਆ ਕੇ ਤੁਸੀਂ ਨਾ ਸਿਰਫ ਐਜੂਕੇਸ਼ਨ ਦਾ ਸਿਸਟਮ, ਬਲਕਿ ਤੁਸੀਂ ਇਹਨਾਂ ਦਾ ਜਿਹੜਾ ਜੇ ਤੁਸੀਂ ਇਹਨਾਂ ਦੀ ਬਿਲਡਿੰਗ ਨੂੰ ਧਿਆਨ ਨਾਲ ਆ ਕੇ ਵਾਚ ਕਰੋਗੇ, ਉਰੇ ਦਾ ਰੇਨ ਵਾਟਰ ਨੂੰ ਕਿਵੇਂ ਇਹਨਾਂ ਨੇ ਹਾਰਵੈਸਟ ਕੀਤਾ ਹੈ, ਉਰੇ ਦੇ ਮਤਲਬ ਕਿ ਜਿਹੜੀ ਨੀਟ ਐਂਡ ਕਲੀਨਲੀਨੈਸ ਨੂੰ ਦੇਖੋਗੇ, ਉਰੇ ਦੀ ਪਾਰਕਿੰਗ ਦੀ ਫੈਸਿਲਿਟੀ ਨੂੰ ਦੇਖੋਗੇ, ਬੱਸਾਂ ਦੀ ਮੈਨੇਜਮੈਂਟ ਨੂੰ ਦੇਖੋਗੇ, ਹਰ ਇੱਕ ਚੀਜ਼ ਹੈ ਜਿਹੜੀ ਉਹ ਆਪਣੇ ਆਪ ਦੇ ਵਿੱਚ ਇੱਕ ਬੜੀ ਮਾਇਨੇ ਖੇਜ਼ ਹੈ। ਉਰੇ ਦਾ ਸਟਾਫ, ਉਰੇ ਦੇ ਪ੍ਰਿੰਸੀਪਲ ਸਾਹਿਬ, ਉਹ ਸਾਰਿਆਂ ਦਾ ਬਹੁਤ ਵੱਡਾ ਜਾਣੀ ਕਿ ਯੋਗਦਾਨ ਹੈ ਇਹਦੇ ਵਿੱਚ। ਸੋ ਉਰੇ ਸੋਲਰ ਸਿਸਟਮ ਹੈ ਜਿਹੜਾ, ਇਸ ਸਕੂਲ ਦੇ ਵਿੱਚ ਸੋਲਰ ਸਿਸਟਮ ਬੜੇ ਬਾਕਮਾਲ ਦਾ ਲੱਗਿਆ ਹੋਇਆ ਔਰ ਇਹ ਖੁਦ ਹੀ ਇਲੈਕਟ੍ਰਿਸਿਟੀ ਪ੍ਰੋਡਿਊਸ ਕਰਕੇ ਕੰਜ਼ਿਊਮ ਕਰਦੇ ਨੇ। ਤੋਂ ਬਾਕੀ ਇੰਸਟੀਟਿਊਟਸ ਨੂੰ ਵੀ ਮੈਨੂੰ ਲੱਗਦਾ ਇਸ ਇੰਸਟੀਟਿਊਟ ਚੋਂ ਕਾਫੀ ਕੁਝ ਸਿੱਖਣ ਨੂੰ ਮਿਲ ਸਕਦਾ ਹੈ। ਆਉਣਾ ਚਾਹੀਦਾ, ਇੱਕ ਦੂਜੇ ਨਾਲ ਨੋਟਸ ਸ਼ੇਅਰ ਕਰਨੇ ਚਾਹੀਦੇ ਨੇ, ਤਾਂ ਜੋ ਹਰ ਇੰਸਟੀਟਿਊਟ ਹੈ ਜਿਹੜਾ ਉਹ ਕੁਛ ਨਾ ਕੁਛ ਚੰਗਾ ਪਰਫੋਰਮ ਕਰੇ ਤੇ ਆਪਾਂ ਇੱਕ ਦੂਜੇ ਨਾਲ ਰਲ ਮਿਲ ਕੇ ਸੁਸਾਇਟੀ ਹੈ ਜਿਹੜੀ ਸਾਡੀ, ਇਹਨੂੰ ਆਪਾਂ ਅਪਲਿਫਟ ਕਰ ਸਕੀਏ। ਸੋ ਬਹੁਤ ਬਹੁਤ ਧੰਨਵਾਦ ਅੱਜ ਦੇ ਇਸ ਵੱਡੇ ਦਿਨ ਦੇ ਉੱਤੇ, ਜਿੱਥੇ ਅੱਜ ਐਨੂਅਲ ਫੰਕਸ਼ਨ ਹੈ। ਮੈਂ ਪੂਰੀ ਮੈਨੇਜਮੈਂਟ ਨੂੰ, ਉਰੇ ਪੜ੍ਹਦੇ ਸਾਰੇ ਦੇ ਸਾਰੇ ਬੱਚਿਆਂ ਨੂੰ, ਬੱਚਿਆਂ ਦੇ ਪੇਰੈਂਟਸ ਨੂੰ ਔਰ ਟੀਚਿੰਗ ਸਟਾਫ ਨੂੰ, ਈਵਨ then ਕਿ ਜਿਹੜੇ below the curtain, behind the curtain ਜਿਹੜਾ ਸਾਡਾ ਸਾਰਾ ਸਟਾਫ ਹੈ, ਚਾਹੇ ਉਹਦੇ 'ਚ ਡਰਾਈਵਰ ਆ ਜਾਂਦੇ ਨੇ, ਸਵੀਪਰ ਆਉਂਦੇ ਨੇ, ਆਈਆਂ ਆਉਂਦੀਆਂ ਨੇ, ਜਿਨ੍ਹਾਂ ਦਾ ਬਹੁਤ ਵੱਡਾ ਰੋਲ ਹੈ ਕਿਸੇ ਵੀ ਇੰਸਟੀਟਿਊਟ ਨੂੰ ਰਨ ਕਰਨ ਦੇ ਵਿੱਚ। ਮੈਂ ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਉਰੇ ਧੰਨਵਾਦ ਕਰਦਾ ਜੀ। ਨਮਸਕਾਰ।